ਛੇਤੀ ਛੇਤੀ ਹੈ ਨਾ ਕੰਮ ਨਿਬੇੜ ਲਵਾਂ, ਮੈਨੇ ਅੱਜ ਜਾ ਕੇ ਆਣਾ ਗੁੱਡੀ ਕੋਲ। ਫਟਾਫਟ ਕੰਮ ਨਿਬੇੜ ਕੇ ਨਾ ਜਲਦੀ ਜਲਦੀ ਜਾ ਕੇ ਆਵਾਂ ਅੱਜ। ਕੋਈ ਕੰਮ ਜਾ ਕੇ ਆਣਾ ਅੱਜ ਮੈਨੇ ਫਟਾਫਟ। ਛੇਤੀ ਛੇਤੀ ਜਾ ਕੇ ਆਨੀ ਆ, ਕੰਮ ਨਿਬੜ ਗਏ ਮੇਰੇ ਹੁਣ, ਜਾ ਕੇ ਆਨੀ ਆ।
ਇਹ ਦੇਖਾਂ ਇਹ ਕਿੱਥੇ ਜਾਂਦੀ ਆ, ਇਹ ਕਿਤੇ ਜਾਂਦੀ ਆ, ਇਹ ਰੋਜ਼ ਹੀ ਤੁਰ ਪਾਦੀ ਆ। ਮਹਿੰਦਰੇ, ਕਿੱਥੇ ਜਾਨੀ ਆ?
ਮੈਂ ਕੋਈ ਕੰਮ ਜਾ ਕੇ ਆਨੀ ਆ।
ਕਿੱਥੇ ਜਾਨੀ ਆ ਕੰਮ?
ਕੋਈ ਕੰਮ ਜਾ ਰਹੀ ਆ।
ਅੱਛਾ।
ਹਾਂ।
ਰੋਜ਼ ਹੀ ਜਾਂਦੀ ਰਹਿੰਦੀ ਆ ਬਿਨਾਂ ਦੱਸੇ, ਪਤਾ ਨੀ ਕਿੱਥੇ ਜਾਂਦੀਆਂ ਨੇ ਇਹ। ਆਪ ਤਾਂ ਉਹਦੀ ਪੈੜ ਚਾਲ ਕਰ ਲਾਦੀ ਅਗਲੇ ਦੀ।
ਆ ਆ ਗਿਆ ਗੁੱਡੀ ਦਾ ਘਰ, ਗੁੱਡੀ ਦਾ ਘਰ ਆ ਗਿਆ। ਘਰੇ ਹੀ ਆ ਤੂੰ?
ਆ ਜਾਓ, ਆ ਜਾਓ, ਘਰੇ ਹੀ ਆ। ਹੋਰ?
ਠੀਕ ਠਾਕ ਆ?
ਵਧੀਆ ਵਧੀਆ।
ਅੱਛਾ।
ਹੋਰ ਬੈਠੋ, ਕਿਵੇਂ ਜਵਾਕ ਠੀਕ ਨੇ?
ਸਾਰੇ ਠੀਕ ਠਾਕ ਨਾ, ਤੁਸੀਂ ਦੱਸੋ ਕਿਵੇਂ ਆ?
ਹਮ, ਵਧੀਆ ਵਧੀਆ।
ਹੋਰ ਮੈਂ ਤਾਂ ਐ ਕਹਿੰਦੀ ਕੋਈ ਰਿਸ਼ਤਾ ਰੁਸ਼ਤਾ ਕਰ ਲਈਏ ਆਪਾਂ। ਹੈਗੀ ਆ ਕੁੜੀ ਮੇਰੇ ਨਿਗਾਹ ਵਿੱਚ।
ਅੱਛਾ। ਅੱਛਾ।
ਮੈਂ ਚੱਲ ਮੈਂ ਜਾ ਕੇ ਆਨੀ ਆ ਵੀ ਰਿਸ਼ਤੇ ਦੀ ਗੱਲ ਹੀ ਕਰਿਆ ਮੈਂ ਜਾ ਕੇ ਮੈਂ।
ਹੂੰ। ਏਦੂ ਕੀ ਚਾਹੀਦਾ ਫਿਰ?
ਹੋਰ ਕੁੜੀ ਪੜ੍ਹੀ ਲਿਖੀ ਹੋਈ ਆ,
ਵਧੀਆ। ਹੂੰ।
ਵਧੀਆ ਪੜ੍ਹੀ ਹੋਈ ਆ ਐਨ। ਮੈਂ ਚੱਲ ਮੈਂ ਭੈਣਾਂ ਕੋਲ ਜਾਂਦੀ ਆ, ਜਾ ਕੇ ਮੈਂ ਗੱਲ ਹੀ ਕਰ ਆਨੀ ਆ।
ਅੱਛਾ। ਵਧੀਆ ਕੀਤਾ, ਕੋਈ ਨਾ ਆਪਾਂ ਕਰ ਲੈਂਦੇ ਆ ਗੱਲ।
ਤੇ ਵਧੀਆ ਆਪਾਂ ਰਿਸ਼ਤੇ ਦੀ ਗੱਲ ਤੋਰ ਲਓ, ਸਭ ਤੋਂ ਵਧੀਆ ਰਹਿ ਜਾਊਗਾ ਦੀ ਭਾਂਜੀ ਦਾ।
ਅੱਛਾ।
ਹਾਂ।
ਵਧੀਆ ਫਿਰ, ਏਦੂ ਕੀ ਚਾਹੀਦਾ, ਕੁੜੀਆਂ ਤਾਂ ਮਿਲਦੀਆਂ ਨੀ।
ਹੂੰ। ਮੈਂ ਚੱਲ ਮੈਂ ਰਿਸ਼ਤਾ ਲੈ ਕੇ ਜਾਂਦੀ ਹਾਂ ਬਸ।
ਹੋਰ? ਚੱਲ ਵਧੀਆ।
ਹੋਰ
ਹੋਰ ਕੀ ਕੀਤਾ ਹੋਇਆ ਕੁੜੀ ਦਾ ਫਿਰ? ਅਸੀਂ ਤਾਂ ਆਈਲੈਟਸ ਵਾਲੀ ਕਹਿੰਦੇ ਸੀਗੇ, ਜੇ ਆਈਲੈਟਸ ਵਾਲੀ ਮਿਲ ਜਾਂਦੀ ਜ਼ਿਆਦਾ ਵਧੀਆ ਸੀ।
ਕੀਤੇ ਹੋਏ ਨਾ।
ਕੀਤਾ ਹੋਇਆ?
ਹਾਂ, ਆਈਲੈਟਸ ਵੀ ਕੀਤਾ ਹੋਇਆ।
ਚੱਲ ਵਧੀਆ, ਜੇ ਬੈਂਡਾਂ ਵਾਲੀ ਕੁੜੀ ਹੈਗੀ, ਆਈਲੈਟਸ ਕੀਤਾ ਹੋਇਆ।
ਚਲੋ ਪੁੱਛੋ।
ਕੁੜੀ ਆ ਕੇ
ਕੁੜੀ ਵਾਲੇ ਕਿਵੇਂ ਨੇ?
ਕੁੜੀ ਵਾਲੇ ਵਧੀਆ ਨੇ, ਕੁੜੀ ਵੀ ਠੀਕ ਆ, ਪਰਿਵਾਰ ਵੀ ਉਹਨਾਂ ਦਾ।
ਹੂੰ। ਅੱਛਾ। ਸਾਨੂੰ ਤਾਂ ਸਿਰਫ ਬੰਦੇ ਵਧੀਆ ਚਾਹੀਦੇ ਨੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ।
ਬੰਦੇ ਵੀ ਬਹੁਤ ਵਧੀਆ ਨੇ ਉਹਨਾਂ, ਐਨ ਵਧੀਆ ਕੁੜੀ, ਘਰਦਾਰ ਵੀ ਕੁੜੀ ਦਾ ਐਨ ਠੀਕ ਠਾਕ ਆ।
ਹੂੰ, ਕੁੜੀ ਬਸ ਵਧੀਆ ਹੋਵੇ। ਹੂੰ।
ਕੁੜੀ ਦੇ ਬੈਨ ਉਹ ਵਧੀਆ ਲੱਤੇ ਹੋਏ ਨੇ।
ਅੱਛਾ।
ਹਾਂ।
ਤੇ ਹੋਰ ਸਾਨੂੰ ਕੁਛ ਨਹੀਂ, ਕਾਸੇ ਦੀ ਨਹੀਂ ਲੋੜ, ਚੱਲ ਪਰਿਵਾਰ ਸਾਰਾ ਵਧੀਆ ਹੋਵੇ ਨਾ, ਬਸ ਵਧੀਆ ਗੱਲ ਹੈ।
ਹਮ। ਐਨ ਵਧੀਆ ਹੀ ਆ ਪਰਿਵਾਰ ਉਹਨਾਂ ਦਾ।
ਬਸ ਸਾਡੇ ਕਨੀ ਓਕੇ ਆ, ਫਿਰ ਤੂੰ ਕਰ ਲੈ ਗੱਲ ਉਹਨਾਂ ਨਾਲ।
ਹਾਂ ਠੀਕ ਆ, ਮੈਂ ਗੱਲ ਕਰ ਲੈਂਦੀ ਹਾਂ ਜਾ ਕੇ ਉਹਨਾਂ ਨਾਲ।
ਹਾਂ। ਉਹ ਮੈਂ ਕਿਹਾ ਇਹ ਕਹਿੰਦੀ ਸੀ ਮੈਂ ਰੋਟੀ ਖਾ ਕੇ ਚਲੇ ਜਾਂਦੇ, ਹੁਣ ਦੁਪਹਿਰਾ ਹੋਇਆ ਪਿਆ।
ਨਾ, ਬਸ ਰੋਟੀ ਨਹੀਂ ਖਾਣੀ ਹੈਗੀ ਮੈਨੇ, ਰੋਟੀ ਤਾਂ ਮੈਂ ਖਾ ਖੂ ਕੇ ਹੀ ਤੁਰੀ ਦੀ।
ਅੱਛਾ, ਜਾਣਾ ਹੁਣ?
ਹਾਂ, ਬਸ ਹੁਣ ਮੈਂ ਜਾ ਰਹੀ ਹਾਂ ਹੁਣ।
ਚੱਲ ਠੀਕ ਆ, ਫਿਰ ਕਰ ਲਿਓ ਗੱਲ ਹੈਂ।
ਹਾਂ ਹਾਂ, ਗੱਲ ਕਰ।
ਠੀਕ ਠੀਕ ਆ।
ਚੰਗਾ ਭੈਣੇ, ਮੈਂ ਜਾਂਦੀ ਹਾਂ ਹੁਣ।
ਠੀਕ ਆ।
ਹਾਂ।
ਕਿੱਥੇ ਗਈ ਤੀ ਨੀ?
ਮੈਂ ਕੋਈ ਕੰਮ ਗਈ ਨੀ।
ਕਿੱਥੇ ਗਈ ਤੀ, ਹੁਣ ਤਾਂ ਦੱਸ ਦੇ।
ਲੈ ਮੈਂ ਕੋਈ ਕੰਮ ਗਈ ਨੀ, ਮੈਂ ਜਿੱਥੇ ਮਰਜ਼ੀ ਜਾਵਾਂ।
ਚਲੋ ਤਾਂ ਪਤਾ ਹੀ ਆ ਸਾਨੂੰ ਜਿਹੜੀਆਂ ਕਰਤੂਤਾਂ ਕਰਦੇ ਫਿਰਦੇ ਹੋ।
ਹਾਂ। ਆਈ ਹਾਂ, ਉਹਨਾਂ ਦੀ ਤਾਂ ਸਲਾਹ ਏ, ਤੁਸੀਂ ਦੱਸ ਦਿਓ ਸਲਾਹ ਕਰਕੇ ਤੁਹਾਡੀ ਕਿਵੇਂ ਆ। ਹੂੰ, ਅੱਛਾ ਅੱਛਾ, ਤੁਸੀਂ ਫਿਰ ਮੇਰੇ ਨਾਲ ਹੀ ਸਲਾਹ ਨਾਲ ਚੱਲੋਗੇ? ਚੱਲ ਠੀਕ ਆ, ਫਿਰ ਤੁਸੀਂ ਸਲਾਹ ਕਰਕੇ ਮੇਰੇ ਨਾਲ ਚੱਲਣਾ, ਫਿਰ ਤੁਸੀਂ ਦੱਸ ਦਿਓ ਫਿਰ ਜਿਵੇਂ ਵੀ ਹੋਊਗੀ ਤੁਹਾਡੀ ਸਲਾਹ ਉਵੇਂ ਹੀ ਦੱਸ ਦਿਓ ਮੈਨੂੰ। ਠੀਕ ਆ। ਹਾਂ, ਹੁਣ ਮੈਂ ਮੁੰਡੇ ਵਾਲਿਆਂ ਦੀ ਵੀ ਹਾਂ ਏ, ਕੁੜੀ ਵਾਲਿਆਂ ਦੀ ਵੀ ਹਾਂ ਏ। ਹੁਣ ਮੈਂ ਉਹਨਾਂ ਨੂੰ ਫੋਨ ਕਰਕੇ ਨਾ ਵਧਾਈਆਂ ਦੇ ਦੇਵਾਂ ਉਹਨਾਂ ਨੂੰ ਮੈਂ।
ਦੇਖਾਂ ਇਹ ਕੀ ਕਰੀ ਜਾਂਦੇ, ਕਿਹਦਾ ਰਿਸ਼ਤਾ ਕਰਾਉਂਦੀ ਆ?
ਹਾਂ ਹਾਂ, ਵਧਾਈਆਂ ਹੋਣ ਤੁਹਾਨੂੰ।
ਅੱਛਾ, ਤਾਂ ਹੀ ਜਾਂਦੀ ਆ ਉੱਥੇ ਕੁੜੀ ਦੇ ਚਾਂਪ ਦੀ ਮਾਰੀ ਫਿਰਦੀ ਆ, ਸਾਡਾ ਘਰ ਪਾੜਦੀ ਫਿਰਦੀ ਆ।
ਹੂੰ।
ਸ਼ਹਿਰ ਜਾਂਦੀ ਆ ਸ਼ਹਿਰ, ਕੁੜੀ ਸਾਡੀ ਪੱਟਤੀ ਇਹਨੇ। ਕੋਈ ਨਾ ਜਾਊਂ ਕੱਲ ਨੂੰ ਮੈਂ ਵੀ ਕੁੜੀ ਕੋਲੇ, ਜ਼ਮੀਨ ਤਾਂ ਸਾਡੇ ਕੋਲ ਹੀ ਆ। ਕੋਈ ਨਾ ਅੱਜ ਹੀ ਜਾ ਕੇ ਆਉਂਦੇ ਆ ਕੁੜੀ ਕੋਲੇ। ਹੋਰ ਇਹ ਫਿਰਦੀ ਆ ਸਾਡਾ ਘਰ ਪਾੜਦੀ। ਤੇ ਆ ਜਸਿੰਦਰ ਭੈਣੇ,
ਘਰੇ ਹੀ ਆ ਜਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਹੋਰ ਠੀਕ ਆ?
ਵਧੀਆ ਵਧੀਆ।
ਜਵਾਕ ਜੱਲੇ ਠੀਕ ਨੇ?
ਹਾਂ, ਸਾਰੇ ਵਧੀਆ ਵਧੀਆ।
ਅੱਛਾ, ਹੋਰ ਹਰਜੀਤ ਠੀਕ ਹੈ?
ਹਾਂ ਹਾਂ, ਹੋਰ ਤੁਸੀਂ ਦੱਸੋ?
ਵਧੀਆ।
ਬਣਦਾ ਚਾਹ ਪਾਣੀ ਲਿਆਵਾਂ? ਪਾਣੀ ਲਿਆਵਾਂ?
ਕੋਈ ਨਾ ਗੱਲਾਂ ਕਰ ਲਾ, ਪਾਣੀ ਤੇ ਮੈਂ ਉੱਥੇ ਪੀ ਕੇ ਆਈ ਸੀ ਅੱਡੇ ਤੇ।
ਇਹਨਾਂ ਨੂੰ? ਅੱਛਾ।
ਹਾਂ, ਹੋਰ?
ਹੋਰ ਵਧੀਆ ਬਸ। ਹੋਰ ਘਰੇ ਸਾਰੇ ਠੀਕ ਠਾਕ ਸੀ?
ਠੀਕ ਨੇ। ਨਹੀਂ ਉਹ ਆਉਂਦੀ ਹੁੰਦੀ ਆ ਚਾਚੇ ਦੀ ਨੂੰ ਰਿਸ਼ਤਾ ਕਰਾਉਂਦੀ ਆ?
ਨਾ, ਉਰੇ ਤਾਂ ਨਹੀਂ ਆਈ ਹੈਗੀ।
ਮੈਂ ਤਾਂ ਸੁਣਿਆ ਸਾਰੇ ਸਾਡੇ ਤਾਂ ਪਿੰਡ 'ਚ ਪਤਾ, ਕਹਿੰਦੇ ਤੁਹਾਡੇ ਦੋ ਤਿੰਨ ਰਿਸ਼ਤਾ ਕਰਾਉ।
ਹੂੰ। ਊਈਂ ਕਹਿਤਾ ਕਿਸੇ ਨੇ ਤੁਹਾਨੂੰ, ਲੋਕ ਲੜਾਉਂਦੇ ਆ।
ਐਵੇਂ ਕਹਿਤਾ, ਮੈਂ ਤਾਂ ਸੁਣੀ ਵੀ ਆ ਉਹ ਗੱਲਾਂ ਕਰਦੀ ਫੋਨ ਤੇ ਤੁਹਾਡੇ ਨਾਲ।
ਮੇਰੇ ਨਾਲ ਕਾਹਨੂੰ ਕੀਤੀ? ਮੇਰੇ ਕੋਲ ਤਾਂ ਉਹਦਾ ਨੰਬਰ ਵੀ ਨਹੀਂ ਹੈਗਾ। ਮੇਰੇ ਕੋਲ ਕਿੱਥੇ ਆਈ ਆ ਉਹ?
ਪਤਾ ਨੀ ਮੈਨੂੰ, ਉਹ ਦੂਜੇ ਚਾਚੇ ਦੀ ਨੂੰ ਕਹਿੰਦੀ ਕਹਿੰਦੀ ਤੁਹਾਡੇ ਦੋ ਤਿੰਨ ਰਿਸ਼ਤਾ ਕਰਾਉਂਦੀ, ਤੁਹਾਨੂੰ ਨੀ ਪਤਾ? ਸਾਨੂੰ ਤਾਂ ਪਤਾ ਨੀ ਭਾਈ।
ਹੂੰ। ਊਈਂ ਤੁਹਾਨੂੰ ਲੋਕ ਕਹੀ ਜਾਂਦੇ ਨੇ, ਊਈਂ ਕਹੀ ਜਾਂਦੇ ਨੇ ਲੋਕ ਤੁਹਾਨੂੰ।
ਮੈਂ ਕਿਹਾ ਅੱਜ ਮੈਂ ਕੁੜੀ ਕੋਲੇ ਜਾ ਕੇ ਆਉਣੀ ਆ। ਮੈਂ ਕਿਹਾ ਕੁੜੀ ਤਾਂ ਸਾਨੂੰ ਦੱਸੂਗੀ।
ਮੈਂ ਕਾਹਨੂੰ, ਮੇਰੇ ਕੋਲ ਤਾਂ ਨੰਬਰ ਬਣੀ ਕਿਸੇ ਦਾ, ਮੈਂ ਕਿਸੇ ਨੂੰ ਕਿੱਥੇ ਫੋਨ ਕਰਦੀ ਆ।
ਪਤਾ ਨੀ, ਮੈਂ ਕਿਹਾ ਕੁੜੀ ਸਾਨੂੰ ਦੱਸੂ ਪਹਿਲਾਂ ਭਾਈ, ਮੈਂ ਜਾ ਕੇ ਆਉਣੀ ਆ।
ਹਾਂ।
ਦੇਖ ਕੇ ਕਰੀ, ਉਹ ਠੱਗੀਆਂ ਹੀ ਕਰਾਉਂਦੀ ਆ ਲੋਕਾਂ ਨਾਲ ਬਹੁਤ।
ਨਾ, ਸਾਡੇ ਨਾਲ ਤਾਂ ਨਹੀਂ ਕੋਈ ਰਿਸ਼ਤੇ ਦੀ ਗੱਲ ਹੋਈ।
ਸੁਣਿਆ ਵੀ ਤੇ ਇੱਕ ਦਿਨ ਮੈਂ ਫੋਨ ਤੇ ਗੱਲਾਂ ਕਰਦੀ ਸੀ, ਕੁੜੀ ਦੇ ਆਈਲੈਟਸ ਆ ਫਲਾਣਾ। ਆਉ ਆਉਂਦੀ ਤਾਂ ਹੈਗੀ ਆ ਹੋਰ ਤੁਹਾਡੇ।
ਪਤਾ ਨਹੀਂ ਫਿਰ ਹੋ ਸਕਦਾ। ਹੂੰ, ਨਹੀਂ ਆਉਂਦੇ ਨਹੀਂ ਹੈਗੀ, ਊਈਂ ਲੱਗਿਆ ਤੁਹਾਨੂੰ, ਤੈਨੂੰ ਗਲਤ ਫਹਿਮੀ ਹੋ ਗਈ।
ਮੈਂ ਤਾਂ ਹੀ ਆਈ ਆਂ ਅੱਜ।
ਗਲਤ ਫਹਿਮੀਆਂ ਨਾ ਪਾਲਿਆ ਕਰੋ ਐਵੇਂ, ਕੀ ਫਾਇਦਾ ਗਲਤ।
ਮੈਂ ਕਿਹਾ ਕੁੜੀ, ਮੈਂ ਤਾਂ ਇਹ ਕਹਿੰਦੀ ਵੀ ਦੇਖ ਕੇ ਰਿਸ਼ਤਾ ਲਈ, ਠੱਗੀਆਂ ਹੁੰਦੀਆਂ ਨੇ ਅੱਜ ਕੱਲ੍ਹ।
ਹੂੰ।
ਸਾਨੂੰ ਤਾਂ ਫੇਰ ਵੀ ਆਏ ਸਾਡਾ ਦੋਹਤਾ ਹੈ, ਚੱਲ ਮੈਂ ਕਿਹਾ ਮੈਂ ਜਾ ਕੇ ਆਉਣੀ।
ਨਾ ਸੋਤੋਂ ਬਾਹਰ ਥੋੜ੍ਹੋ ਅਸੀਂ, ਜੋ ਕੁਝ ਤੁਸੀਂ ਉਹੀ ਹੋ।
ਹੋਰ ਤਾਂ ਹੈ, ਮੈਂ ਕਿਹਾ ਮੈਂ ਜਾ ਕੇ ਆਉਣੀ ਆ ਕੁੜੀ ਕੋਲੇ।
ਹੂੰ।
ਹਾਂ, ਮੈਨੂੰ ਪਾਣੀ ਦੇ ਦੇ ਹੁਣ ਘੁੱਟ ਕੁ।
ਪਾਣੀ ਲਿਆਉਣੀ ਆ।
ਹਾਂ।
ਪਾਣੀ ਪੀ ਲਓ।
ਬਹਿ ਜਾ।
ਬਸ ਮੈਂ ਚਾਹ ਬਣਾ ਲਿਆ ਵਾਂ।
ਨਾ ਚਾਹ ਨੀ ਮੈਂ ਪੀਂਦੀ।
ਕਿਉਂ?
ਨਾ ਗਰਮੀ ਆ।
ਗਰਮੀ ਤਾਂ ਕੁਛ ਨਹੀਂ ਕਹਿੰਦੀ ਪੀ ਬਣਾ।
ਤੂੰ ਮੰਨ ਜਾ, ਤੂੰ ਰਿਸ਼ਤਾ ਤਾਂ ਤੇਰੇ ਮੁੰਡੇ ਨੂੰ ਕਰਾ ਰਹੀ ਹੈ, ਮੈਨੂੰ ਪੱਕਾ ਪਤਾ। ਦੇਖ ਸਾਨੂੰ ਤਾਂ ਕੁਛ ਨਹੀਂ ਹੈਗਾ, ਤੂੰ ਬੰਦਿਆਂ ਦੀ ਪੜਤਾਲ ਕਰ ਲਈ ਵੀ ਕਿੱਦਾਂ ਦੇ ਨੇ ਕੁੜੀ ਆਏ।
ਉਹ ਆਈ ਤਾਂ ਹੈਗੀ ਸੀ, ਚੱਲ ਮੈਂ ਹੁਣ ਤੇਰੇ ਕੋਲੇ ਕਾਹਦਾ ਲੁਕੋਆ, ਮੈਂ ਇਹਨੂੰ ਕਹਿੰਦੀ ਵੀ ਸੀ ਵੀ ਮੇਰੀ ਭਾਣਜੀ ਆ।
ਹਾਂ ਹਾਂ
ਮੈਂ ਕਿਹਾ ਚੱਲ ਜੇ ਵਧੀਆ ਨੇ, ਜੇ ਤੇਰੀ ਭਾਣਜੀ ਹੋਈ ਆ ਫਿਰ ਆਪਾਂ ਕਰ ਲੈਂਦੇ ਹਾਂ ਗੱਲ।
ਅੱਛਾ।
ਹੁਣ ਹੋਰ ਤਾਂ ਕੋਈ ਗੱਲ ਨਹੀਂ ਹੋਈ। ਤੇ ਉਹ ਕਹਿੰਦੀ ਮੈਂ ਵੀ ਮੇਰੀ ਭਾਣਜੀ ਹੈ, ਚੱਲ ਮੈਂ ਦੱਸਦੀ ਆ। ਕਹਿੰਦੀ ਬੰਦੇ ਵਧੀਆ ਨੇ ਕਿ ਵੀ ਮੇਰੀ ਭਾਣਜੀ ਤਾਂ ਫਿਰ ਮੈਨੂੰ ਐ ਵੀ ਹੁਣ ਰਿਸ਼ਤੇਦਾਰੀ ਚੋਂ ਹੀ ਆ, ਕਿਹੜਾ ਕੋਈ ਬਾਹਰ।
ਹੂੰ ਫਿਰ ਪੜਤਾਲ ਕਰ ਲਈ ਭਾਈ, ਉਹ ਤਾਂ ਮੈਨੂੰ ਵੀ ਪਤਾ ਕਿੱਦਾਂ ਦੇ ਉਹ ਬੰਦੇ। ਮੇਰਾ ਨਾਂ ਬਣਾ ਲਈ, ਸਾਡੀ ਲੜਾਈ ਪੈ ਜੇ ਸਰੀਕੇ 'ਚ।
ਹੂੰ।
ਤੇ ਨਾ ਇਹ ਤੂੰ ਐਂ ਦੱਸ ਜ਼ਮੀਨ ਦਾ ਕੀ ਕਰਨਾ ਜਿਹੜੀ ਤੇਰੇ ਨਾਂ ਆ?
ਜ਼ਮੀਨ ਤਾਂ ਮੈਂ ਜਿੰਨਾ ਚਿਰ ਮੁੰਡਾ ਨਹੀਂ ਵਿਆਹੁੰਦੀ ਹੈਗੀ ਉਹਨਾਂ ਚਿਰ ਨਹੀਂ ਮੈਂ ਕਿਸੇ ਨੂੰ ਦਿੰਦੀ।
ਵੀ ਸ- ਤੇਰੇ ਭਤੀਜਿਆਂ ਨਾ ਦੋ ਕਿੱਲੇ ਤੈਨੂੰ ਆਉਂਦੇ, ਦੋ ਸਾਨੂੰ ਆਉਂਦੇ, ਤੇਰੇ ਭਤੀਜਿਆਂ ਦਾ ਕੀ ਬਣੂ?
ਜੇ ਤਾਂ ਨਾਨਕ ਸੱਕ ਭਰੋਗੇ ਫਿਰ ਹੁਣ ਮੈਂ ਵੀ ਆਪਦਾ ਮੁੰਡਾ ਵਿਆਹੁਣਾ।
ਵੀ ਤੂੰ ਜ਼ਮੀਨ ਲਵੇਂਗੀ
ਜਿੰਨ ਜੇ ਰਿਸ਼ਤਾ ਨਾਨਕ ਸੱਕ ਵਧੀਆ ਭਰ ਕੇ ਜਾਵੋਗੇ।
ਫਿਰ ਤਾਂ ਦੇਖ ਮਰਨ ਨਹੀਂ ਤੇਰੇ ਭਤੀਜੇ ਫਿਰ ਠੂਠਾ ਲੈ ਕੇ ਮੰਗਣ ਲੱਗ ਜਾਣਗੇ ਲੋਕਾਂ ਨੂੰ ਵੀ। ਹੈਂ
ਨਹੀਂ ਫਿਰ ਮੈਂ ਵੀ ਆਪਦਾ ਹੁਣ ਦੇਖਣਾ ਹੈ, ਮੈਂ ਵੀ ਮੁੰਡਾ ਮੁੰਡਾ ਬਾਹਰ ਤੋਰਨਾ ਮੈਂ ਵੀ।
ਦੇਖ ਜਸਵਿੰਦਰ, ਅਸੀਂ ਵਧੀਆ ਜਿਵੇਂ ਤੂੰ ਕਹੇਂਗੀ ਉਵੇਂ ਕਰਾਂਗੇ। ਹੈਂ ਇਹ ਤਾਂ ਰਿਸ਼ਤੇਦਾਰੀਆਂ ਹੁੰਦੀਆਂ ਨੇ।
ਇੱਕ ਕਿੱਲੇ ਦਾ ਮੈਨੂੰ ਮੁੱਲ ਦੇ ਦਿਓ, ਇੱਕ ਤੁਸੀਂ ਰੱਖ ਲਓ, ਇੱਕ ਦਾ ਮੈਨੂੰ ਮੁੱਲ ਦੇ ਦਿਓ।
ਆਏ ਮੁੱਲ ਕਿਵੇਂ ਦੇ ਦਈਏ, ਅਸੀਂ ਤੇਰਾ ਵਧੀਆ ਕਰਕੇ ਜਾਵਾਂਗੇ ਸਾਰਾ ਕੁਛ।
ਹਾਂ ਜੇ ਤੁਸੀਂ ਮੁੱਲ ਦੇ ਦੋਗੇ ਚੱਲ ਮੇਰਾ ਵੀ ਕੁਛ ਬਣ ਜੂ।
ਚਾਹੇ ਤੂੰ ਨਗਦ ਪੈਸੇ ਲੈ ਲੈ, ਚਾਹੇ ਸਿਉਣਾ ਲੈ ਲਈ ਸਾਥੋਂ, ਗੱਲ ਤਾਂ ਇੱਕ ਹੈ।
ਹੂੰ, ਹੁਣ ਹੁਣ ਤੁਸੀਂ ਐਂ ਥੋੜੋ ਵੀ ਲੱਖ ਪੰਜਾਹ ਹਜ਼ਾਰ ਨਾਲ ਦੋ ਲੱਖ ਨਾਲ ਗੱਲ ਬਣ ਜੂ।
ਦੇਖ ਪਿੰਡ 'ਚ ਸਾਰੇ ਬਾਵਾ ਹੋ ਜੂ, ਅੱਜ ਤੱਕ ਨਾ ਕੋਈ ਹਿੱਸਾ ਕੁੜੀਆਂ ਲਿਜਾਂਦੀਆਂ ਨੇ, ਨਾ ਵਰਤ ਵਰਤੇਵਾ ਰਹਿ ਜਾਂਦਾ ਭੈਣ ਭਾਈ ਦਾ।
ਤੁਸੀਂ ਗੱਲ ਕਰੋ ਵੀ ਹਾਂ ਭਾਈ ਦੱਸੋ। ਮੈਂ ਤਾਂ ਲੈ ਕੇ ਜਾਊਂ, ਤੁਸੀਂ ਲਵੋ ਦੇਵੋ ਚਾਹੇ ਨਾ ਲਵੋ।
ਫਿਰ ਬਸ ਫਿਰ ਭਾਈ ਤੇਰਾ ਭਾਈ ਕਹਿੰਦਾ ਮੈਂ ਤਾਂ ਮਰ ਗਿਆ, ਉਹ ਮੇਰੇ ਕੋਲ ਮਰ ਗਈ, ਖਤਮ ਹੈ ਸਾਡਾ ਤਾਂ।
ਚੱਲ ਕਰੋ ਖਤਮ ਬਸ ਫਿਰ।
ਹਾਂ ਬਸ ਲੋੜ ਹੀ ਨੀ, ਤੂੰ ਬਗਾਨਿਆਂ ਨਾਲ ਹੀ ਵਰਤ ਲੈ, ਉਹ ਤਾਂ ਪਤਾ ਹੀ ਆ।
ਠੀਕ ਆ, ਫਿਰ ਮੈਂ ਜ਼ਮੀਨ ਲਊਂ, ਜ਼ਮੀਨ ਲਊਂ।
ਲੈ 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 ਆਪਦੀ, ਬਸ ਜੰਮਣ ਮਰਨ ਖਤਮ ਹੈ, ਉਹ ਤਾਂ ਪਤਾ ਹੀ ਹੈ ਸਾਨੂੰ ਵੀ ਉਹ ਘਰ ਪੱਟਦੀ ਫਿਰਦੀ ਹੈ ਸਾਡਾ।
ਹਾਂ ਬਸ ਠੀਕ ਆ। ਹਮ, ਨਾ ਉਹਨੇ ਤਾਂ ਕੋਈ ਜ਼ਮੀਨ ਦਾ ਕੋਈ ਰੌਲਾ ਨਹੀਂ ਆ।
ਹਾਂ ਤੂੰ ਵੀ ਹੱਥ ਤੇ ਚੜੀ ਹੋਈ ਉਹਨਾਂ ਦੇ, ਲੈ ਲਈ ਚਾਚੇ ਤੇ ਭਰਾ ਲਈ ਨਾਨਕ ਚੱਕ।
ਫਿਰ ਮੈਂ ਤਾਂ ਹੁਣ ਜ਼ਮੀਨ ਲਊਂਗੀ।
ਉਹੀ ਸਾਡੇ ਤਾਂ ਦੋ ਮੁੰਡੇ, ਤੇਰੇ ਇੱਕ ਮੁੰਡਾ ਹੈ,
ਹੂੰ।
ਉਹ ਫਿਰ ਦਰ ਦਰ ਮੰਗਦੇ ਫਿਰਨਗੇ।
ਨਹੀਂ ਫਿਰ ਮੈਂ ਹੁਣ ਦੇਖ ਮੇਰੇ ਪਿਓ ਦੀ ਆ, ਮੈਨੂੰ ਮੈਂ ਕਿਹੜਾ ਸੋਡੀ ਕੁਛ ਲਿਆ ਗਾ।
ਪਿਓ ਪਿਓ ਦੀ ਤਾਂ ਹੈ, ਤੈਨੂੰ ਵਿਆਹ ਵਿਆਹਿਆ, ਤੈਨੂੰ ਇੰਨਾ ਸਿਉਣਾ ਪਾਇਆ, ਇੰਨਾ ਤੈਨੂੰ ਸਮਾਨ ਦਿੱਤਾ, ਬੋਲਟ ਮੋਟਰਸਾਈਕਲ ਦਿੱਤਾ, ਅਸੀਂ ਕਿਹੜਾ ਕੁਛ ਰੱਖਿਆ ਹੈ?
ਫਿਰ ਹੁਣ ਮੈਂ ਆਪਦਾ ਮੁੰਡਾ ਵੀ ਤੋਰਨਾ ਹੈ।
ਮੁੰਡਾ ਵੀ ਤੋਰ ਤੋਰਨਾ ਹੈਗਾ ਤਾਂ
ਫਿਰ ਤੁਸੀਂ ਪੈਸਾ ਦੇ ਦਿਓ ਭਾਈ, ਤੁਸੀਂ ਜ਼ਮੀਨ ਰੱਖ ਲਓ, ਮੈਂ ਕਿਹੜਾ ਤੁਹਾਡੇ ਜ਼ਮੀਨ ਹੀ ਮੰਗਦੀ।
ਬਸ ਫਿਰ। ਨਹੀਂ ਅਸੀਂ ਤਾਂ ਨਾ ਲੋਕਾਂ ਦੀਆਂ ਕੁੜੀਆਂ ਦੇਖਦੇ ਹੁੰਦੇ ਸੀ ਵੀ ਹਿੱਸਾ ਵਟਾ ਕੇ ਲੈ ਗਈਆਂ, ਸਾਰੇ ਪਿੰਡਾਂ 'ਚ ਗੱਲ ਉੱਡ ਜਾਂਦੀ ਸੀ, ਆਏ ਨੀ ਪਤਾ ਵੀ ਸਾਡੀ ਵੀ ਉਹੋ ਜਿਹੀ ਨਿਕਲੂਗੀ। ਹਾਂ
ਇਹ ਤਾਂ ਫਿਰ ਹੁਣ ਤੁਸੀਂ ਆਪ ਹੀ ਫਰਕ ਪਾਉਣ ਵਾਲੀਆਂ ਗੱਲਾਂ ਕਰਦੇ ਹੋ।
ਉਹ ਫਰਕ ਤਾਂ ਤੂੰ ਪਾਉਣੀ ਆ।
ਮੈਂ ਤਾਂ ਫੇਰ ਵੀ ਹਜੇ ਕਹਿੰਦੀ ਆ ਵੀ ਚੱਲ ਇੱਕ ਕਿੱਲੇ ਦਾ ਮੁੱਲ ਦੇ ਦਿਓ।
ਮੈਨੂੰ ਐ ਦੱਸ, ਤੇਰੇ ਵਾਰ ਤਿਉਹਾਰ ਮੈਂ ਕਿੰਨਾ ਕੁਛ ਦੇ ਕੇ ਜਾਂਦੀ ਆ, ਜਦ ਤੱਕ ਕਹਿ ਵੀ ਕਦੇ ਬੜੀ ਨੀ। ਉਹ ਤਾਂ ਤੇਰੇ ਹੁਣ ਆਉਣ ਲੱਗੇ ਨੇ ਖਾਲੀ ਹੱਥਾਂ, ਜਦੇ ਲੈ ਕੇ ਆਈ ਆ ਕਦੇ ਕੁਛ? ਆਪਦਾ ਖੂਨ ਆਪਦਾ ਹੀ ਹੁੰਦਾ।
ਚੱਲ ਆਉ ਆਉਂਦੀ ਤਾਂ ਹੈਗੀ, ਅੱਜ ਹੁਣ ਤੂੰ ਵੀ ਆਉਣ ਵਾਲੀ ਹੋ ਗਈ, ਉਦਣ ਦਾ ਤਾਂ ਕੋਈ ਆਇਆ ਨਹੀਂ।
ਹਾਂ ਮੈਂ ਤਾਂ ਆਈ ਆ ਆਪਦੇ ਕਰਕੇ ਆਈ ਆ ਵੀ ਉਹ ਕਿਉਂ ਫਿਰਦੀ ਆ, ਮਤਲਬ
ਉਹ ਤਾਂ ਫਿਰ ਹੁਣ ਮੇਰਾ ਮੁੰਡਾ ਵਿਆਹੁੰਦੀ ਆ, ਮੁੰਡੇ ਨੂੰ ਰਿਸ਼ਤਾ ਕਰਾਉਂਦੀ ਹੈਗੀ।
ਰਿਸ਼ਤਾ ਲੈ ਲੈ, ਅਸੀਂ ਐ ਨੀ ਕਹਿੰਦੇ।
ਕੁੜੀ ਸਾਨੂੰ ਆਈਲੈਟਸ ਵਾਲੀ ਮਿਲਦੀ, ਅੱਜ ਕੱਲ੍ਹ ਕੁੜੀਆਂ ਨਹੀਂ ਮਿਲਦੀਆਂ।
ਫਿਰ ਅਸੀਂ ਤੇਰਾ ਉਵੇਂ ਨਾਨਕ ਛੱਕ ਭਰਾਂਗੇ ਸਾਰੇ ਲੋਕਾਂ ਵਾਂਗੂ। ਜੇ ਤੇਰੇ ਮਨ ਚ ਊਈਂ ਫਰਕ ਆ ਭਾਈ ਉਹਨਾਂ ਦੇ ਮਗਰ ਲੱਗੀ ਹੋਈ ਆ, ਫਿਰ ਤੂੰ ਲੋਕਾਂ ਦੀਆਂ ਕੁੜੀਆਂ ਵਾਂਗੂ ਕਰ ਲੈ ਜੋ ਕੁ ਲੱਛਣ ਕਰਨੇ ਆ। ਤਾਂ ਉਹਨੂੰ ਤਾਂ ਐਂ ਆ ਵੀ ਮੇਰੀ ਭਾਣਜੀ ਸੈੱਟ ਹੋ ਜੂ, ਤੈਨੂੰ ਐਂ ਵੀ ਮੇਰਾ ਮੁੰਡਾ ਹੋ ਜੂ। ਹੈਂ, ਤੂੰ ਪੰਜਾਹ ਲੱਖ ਲਾਵੇਂਗੀ, ਤੂੰ ਉਰੇ ਹੀ ਖਿਲਾ ਦੇ ਉਹਨੂੰ ਕੋਈ ਕੰਮ।
ਤੇ ਸਾਰੇ ਲੋਕ ਹੀ ਜਾਂਦੇ ਆ, ਅਸੀਂ ਕਿਹੜਾ ਕੱਲਿਆਂ ਨੇ ਤੋਰਨਾ।
ਆ ਲੋਕ ਹੁਣ ਵਾਪਸ ਆਈ ਜਾਂਦੇ ਆ, ਪਿੱਟਦੇ ਨੇ ਵੇਚ ਵੇਚ ਜ਼ਮੀਨਾਂ, ਪੰਜਾਹ ਪੰਜਾਹ ਲੱਖ ਲਾ ਕੇ ਉਹ ਛੱਡ ਗਿਆ ਉਹਨਾਂ ਨੂੰ ਉੱਥੇ ਜਹਾਜ਼ ਭਰ ਭਰ। ਹਜੇ ਵੀ ਨਹੀਂ ਤੁਸੀਂ ਸਮਝਦੇ ਹੈਗੇ।
ਕੋਈ ਨਾ ਫਿਰ, ਕੋਈ ਨਾ, ਅਸੀਂ ਤਾਂ ਹੋ ਜਾਂਦਾ।
ਅਸੀਂ ਤਾਂ ਆਪਦੇ ਕਰਕੇ ਹੀ ਸਮਝਾਉਂਦੇ ਆ, ਉਰੇ ਖਿਲਾ ਦੇ ਕੋਈ ਕੰਮ। ਉਹੀ ਗੱਲ ਹੈ ਵੀ ਉਹ ਬਹੂਆਂ ਕੁੜੀਆਂ ਅੱਜ ਕੱਲ੍ਹ ਲੈ ਕੇ ਪੈਸੇ ਭੱਜ ਕੇ ਮੁੜ ਕੇ ਮੁੰਡੇ ਨੂੰ ਕਹਿੰਦੇ ਗੱਲਾਂ ਕਰ ਫੋਨ ਤੇ।
ਚੱਲ ਕੋਈ ਨਾ, ਸਾਡੇ ਕਰਮ ਸਾਡੇ ਨਾਲ ਰਹੇ।
ਚੱਲ ਜਿਵੇਂ ਤੁਸੀਂ ਮਗਰ ਲੱਗੇ ਹੋ ਲੱਗੇ ਰਹੋ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਹਾਂ,
ਚੱਲ ਹੁਣ ਮੈਂ ਜਾਨੀ ਆ, ਤੂੰ ਤਾਂ ਕਿਸੇ ਕੰਜਰ ਦੀ ਮੰਨਣੀ ਨਹੀਂ, ਠੀਕ ਹੈ?
ਮੰਨਣ ਨੂੰ ਮੈਂ ਕਿਹੜਾ ਕੋਈ ਤੁਹਾਨੂੰ ਕਹਿਣੀ ਆ।
ਮੈਂ ਤਾਂ ਤੇਰੀ ਵੱਡੀ ਭਰਜਾਈ ਤੀ ਮਾਮਾ ਵਰਗੀ, ਹੁਣ ਮੈਂ ਤੈਨੂੰ ਇੱਕ ਵਾਰ ਦੱਸਤਾ, ਕੱਲ ਨੂੰ ਸਾਡੇ ਸਿਰ ਨਹੀਂ ਕੋਈ ਗੱਲ ਆਊ। ਮੈਂ ਜਾਨੀ ਆ ਹੁਣ, ਚੱਲ ਠੀਕ ਆ।
ਚੱਲ ਚਾਹ ਤਾਂ ਪੀ ਲੈਂਦੀ ਹੁਣ।
ਨਾ ਬਸ ਪਲਾਤੀ ਤੈਂ ਤਾਂ ਮੈਨੂੰ ਚਾਹ ਬਥੇਰੀ।